ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬਹੁਤ ਹੀ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਸੱਸ ਤੇ ਨੂੰਹ ਦਾ ਹੈ ਕਿ ਸੱਸ ਆਪ ਕੰਮ ਨਹੀਂ ਕਰਦੀ, ਆਪ ਮੰਜੇ 'ਤੇ ਬੈਠੀ ਹੈ ਪਲੰਘ 'ਤੇ, ਅਤੇ ਨੂੰਹ ਨੂੰ ਕਹਿੰਦੀ ਹੈ ਚੱਕੀ 'ਤੇ ਆਟਾ ਪੀਸ, ਅਤੇ ਫਿਰ ਨੂੰਹ ਅੱਗੋਂ ਸੱਸ ਨੂੰ ਕੀ ਕਹਿੰਦੀ ਹੈ, ਇਹਦੇ ਸਵਾਲ ਜਵਾਬ ਸੁਣੋ। ਕਿਉਂਕਿ ਨੂੰਹਾਂ ਬਹੁਤ ਚੰਗੀਆਂ ਹੁੰਦੀਆਂ ਹਨ ਅਤੇ ਉਹਨਾਂ ਨੂੰ ਕੰਮ ਤਾਂ ਦੱਸਣਾ ਹੀ ਪੈਂਦਾ ਹੈ, ਪਰ ਨਹੀਂ ਇੰਨਾ ਵੀ ਜ਼ਿਆਦਾ ਕੰਮ ਨਹੀਂ ਦੱਸਣਾ ਚਾਹੀਦਾ ਕਿ ਨੂੰਹ ਦੇ ਉੱਤੇ ਬੋਝ ਪੈ ਜੇ ਅਤੇ ਉਹਦੀ ਜ਼ਿੰਦਗੀ ਹੀ ਖਰਾਬ ਹੋ ਜਾਵੇ। ਉਹਨੂੰ ਉਹਦੀ ਉਮਰ ਮੁਤਾਬਕ ਕੰਮ ਦੱਸਣਾ ਚਾਹੀਦਾ ਹੈ, ਕਿਉਂਕਿ ਕੋਈ ਵੀ ਕੰਮ ਹੈ ਉਹ ਉਮਰ ਮੁਤਾਬਕ ਹੀ ਸੋਹਣਾ ਲੱਗਦਾ ਹੈ। ਜੇ ਹੁਣ ਦਸ ਸਾਲ ਦੇ ਬੱਚੇ ਨੂੰ ਆਪਾਂ ਕਹਿ ਦਈਏ ਚੱਕੀ 'ਤੇ ਆਟਾ ਪੀਸ ਲੈ, ਉਹ ਨਹੀਂ ਪੀਸ ਸਕਦਾ। ਜੇ ਪੰਦਰਾਂ ਸਾਲ ਦੇ ਬੱਚੇ ਨੂੰ ਕਹੀਏ, ਉਹਦਾ ਉਹ ਵੀ ਨਹੀਂ ਕੰਮ ਕਰ ਸਕਦਾ। ਜੇ ਵੀਹ ਸਾਲ ਦੇ ਬੱਚੇ ਨੂੰ ਕਹੀਏ, ਉਹ ਵੀ ਬਚਪਨ ਵਿੱਚ ਹੀ ਹੁੰਦਾ ਹੈ, ਉਹਨੂੰ ਇੰਨੀ ਕਈਆਂ ਕੰਮਾਂ ਦੀ ਸੂਝੀ ਨਹੀਂ ਹੁੰਦੀ, ਕਿਉਂਕਿ ਛੱਟ ਕੇ ਪੀਹਣ ਕਰਦੀਆਂ ਸੀ ਅੱਗੇ ਬੀਬੀਆਂ ਅਤੇ ਚੱਕੀ 'ਤੇ ਆਟਾ ਪੀਂਹਦੀਆਂ ਸੀ, ਹੱਥੀਂ ਕੰਮ ਕਰਦੀਆਂ ਸੀ, ਅਤੇ ਉਹ ਕੰਮ ਸੱਸਾਂ ਮਾਵਾਂ ਜ਼ਿਆਦਾ ਕਰਦੀਆਂ ਸੀ ਕਿਉਂਕਿ ਉਹਨਾਂ ਨੂੰ ਸਮਝ ਹੁੰਦੀ ਸੀ। ਪਰ ਕਈ ਸੱਸਾਂ ਇਹੋ ਜਿਹੀਆਂ ਹੁੰਦੀਆਂ ਸੀ ਕਿ ਉਹ ਆਪ ਨੂੰਹ ਨੂੰ ਅੜਬਪੁਣੇ ਵਿੱਚ ਹੀ ਗਵਾ ਲੈਂਦੀਆਂ ਸੀ, ਕਿਉਂਕਿ ਉਹਨੂੰ ਕੰਮ ਕਰਨ ਦਾ ਭਾਵੇਂ ਵੱਲ ਨਾ ਹੋਵੇ। ਹਰ ਇੱਕ ਬੀਬੀ ਮਾਂ ਪਿਓ ਦੇ ਘਰੋਂ ਸਾਰਾ ਕੁਛ ਸਿੱਖ ਕੇ ਨਹੀਂ ਜਾਂਦੀ, ਅੱਧਿਓਂ ਜ਼ਿਆਦਾ ਕੰਮ ਅਗਲੇ ਘਰ ਦਾ ਸਿੱਖਣਾ ਪੈਂਦਾ ਹੈ, ਕਿਉਂਕਿ ਮਾਂ ਪਿਓ ਦੇ ਘਰ ਦਾ ਸਿਸਟਮ ਹੋਰ ਹੁੰਦਾ ਹੈ ਅਤੇ ਸਹੁਰਿਆਂ ਦੇ ਘਰ ਦਾ ਹੋਰ ਹੁੰਦਾ ਹੈ। ਅੱਗੇ ਜਾ ਕੇ ਫਿਰ ਉਹਨਾਂ ਦੇ ਪਰਿਵਾਰ ਦਾ ਸਿੱਖਣਾ ਪੈਂਦਾ ਹੈ। ਨੂੰਹ ਧੀ ਨੂੰ ਦੋ ਸਾਲ ਤਿੰਨ ਸਾਲ ਤੱਕ ਖੁੱਲ੍ਹਾ ਰਹਿਣ ਦੇਣਾ ਚਾਹੀਦਾ ਹੈ, ਕਿਉਂਕਿ ਉਹ ਘਰ ਦਾ ਕੰਮ ਚੰਗੇ ਤਰੀਕੇ ਨਾਲ ਸਿੱਖ ਸਕੇ। ਜੇ ਆਪਾਂ ਹੁਣ ਡੋਲੇ ਆਈ ਨੂੰਹ ਨੂੰ ਦੂਜੀ ਵਾਰ ਆਈ ਨੂੰ ਕਹਿ ਦਾਂਗੇ ਵੀ ਸਾਡੇ ਘਰ ਦਾ ਸਾਰਾ ਹੀ ਕੰਮ ਚੁੱਕ ਲਾ, ਮੈਂ ਵਿਹਲੀ ਬਹਿੰਦੀ ਹਾਂ, ਫਿਰ ਉਹ ਕਦੀ ਚੁੱਕ ਨਹੀਂ ਸਕਦੀ। ਉਹ ਫਿਰ ਅੱਗੋਂ ਬੋਲਣਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਅਸਰ ਉਮਰ ਹੁੰਦੀ ਹੈ ਅਤੇ ਉਹ ਗੁੱਸੇ ਵਿੱਚ ਆ ਜਾਂਦੀ ਹੈ, ਅਤੇ ਉਦੋਂ ਖੂਨ ਗਰਮ ਹੁੰਦਾ ਹੈ, ਜਵਾਨੀ ਦਾ ਬਚਪਨ ਵਰਗਾ ਹੀ ਹੁੰਦਾ ਹੈ ਸੁਭਾਅ। ਅਤੇ ਇਸੇ ਤਰ੍ਹਾਂ ਸੱਸਾਂ ਨੂੰ ਵੀ ਚਾਹੀਦਾ ਹੈ, ਅੱਜ ਕੱਲ੍ਹ ਵੀ ਚਾਹੀਦਾ ਹੈ ਕਿ ਨੂੰਹ ਨੂੰ ਪਹਿਲਾਂ ਦੋ ਸਾਲ ਤੱਕ ਹਰ ਇੱਕ ਕੰਮ ਧੀਰਜ ਦੇ ਨਾਲ ਦੱਸ ਕੇ ਸਿਖਾਉਣਾ ਚਾਹੀਦਾ ਹੈ, ਉਹਨੂੰ ਖੁੱਲ੍ਹੇ ਰਹਿਣ ਦੇਣਾ ਚਾਹੀਦਾ ਹੈ, ਉਹਦੀ ਵੀ ਉਮਰ ਹੁੰਦੀ ਹੈ ਹੱਸਣ ਖੇਡਣ ਦੀ। ਪਰ ਇਸੇ ਤਰ੍ਹਾਂ ਦੀ ਇਹ ਸਟੋਰੀ ਹੈ ਪੰਜਾਬੀ ਲੋਕ ਗੀਤ ਦੀ ਕਿ ਇੱਕ ਸੱਸ ਹੈ, ਉਹ ਆਪਦੀ ਨੂੰਹ ਨੂੰ ਕੰਮ ਦੱਸਦੀ ਹੈ ਅਤੇ ਉਹਦੀ ਉਹ ਅਜੇ ਨਵੀਂ ਵਿਆਹੀ ਹੈ ਅਤੇ ਪਰ ਉਹਨੂੰ ਕੰਮ ਆਉਂਦਾ ਨਹੀਂ, ਅਤੇ ਉਹ ਫਿਰ ਅੱਗੋਂ ਉਹ ਵੀ ਬੋਲਣ ਲੱਗ ਜਾਂਦੀ ਹੈ, ਅਤੇ ਉਹ ਕੀ ਕਹਿੰਦੀ ਹੈ ਸੁਣੋ। ਆਪ ਸੱਸੀ ਪਲੰਘੇ ਲੇਟਦੀ, ਹਾਏ ਪਲੰਘੇ ਲੇਟਦੀ, ਸਾਨੂੰ ਮਾਰਦੀ, ਹਾਏ ਸਾਨੂੰ ਮਾਰਦੀ ਚੱਕੀ ਵੱਲ ਸੈਨਤਾ। ਆਪ ਸੱਸੀ ਪਲੰਘੇ ਲੇਟਦੀ, ਹਾਏ ਪਲੰਘੇ ਲੇਟਦੀ, ਸਾਨੂੰ ਮਾਰਦੀ, ਹਾਏ ਸਾਨੂੰ ਮਾਰਦੀ ਚੱਕੀ ਵੱਲ ਸੈਨਤਾ।
ਸਾਥੋਂ ਚੱਕੀ ਨਹੀਂਓ ਪੀਸਦੀ, ਹਾਏ ਨਹੀਂਓ ਪੀਸਦੀ, ਚੱਕੀ ਪੀਣ ਨੀ, ਹਾਏ ਚੱਕੀ ਪੀਣ ਨੀ ਸੱਸੂ ਦੀਆਂ ਜਾਈਆਂ। ਸਾਥੋਂ ਚੱਕੀ ਨਹੀਂਓ ਪੀਸਦੀ, ਹਾਏ ਨਹੀਂਓ ਪੀਸਦੀ, ਚੱਕੀ ਪੀਣ ਨੀ, ਹਾਏ ਚੱਕੀ ਪੀਣ ਨੀ ਸੱਸੂ ਦੀਆਂ ਜਾਈਆਂ। ਆਪੇ ਚੱਕੀ ਪੀਸ ਜਾਊਗੀ, ਹਾਏ ਪੀਸ ਜਾਊਗੀ, ਜਦੋਂ ਡਾਂਗ ਨੀ, ਹਾਏ ਜਦੋਂ ਡਾਂਗ ਨੀ ਸੰਮਾਂ ਵਾਲੀ ਖੜਕੀ। ਆਪੇ ਚੱਕੀ ਪੀਸ ਜਾਊਗੀ, ਹਾਏ ਪੀਸ ਜਾਊਗੀ, ਜਦੋਂ ਡਾਂਗ ਨੀ, ਹਾਏ ਜਦੋਂ ਡਾਂਗ ਨੀ ਸੰਮਾਂ ਵਾਲੀ ਖੜਕੀ। ਅੱਧੀ ਰਾਤੀ ਮਾਰ ਪਈ, ਹਾਏ ਮਾਰ ਪਈ, ਭੰਨ ਸੁੱਟੀਆਂ, ਹਾਏ ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਅੱਧੀ ਰਾਤੀ ਮਾਰ ਪਈ, ਹਾਏ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਮਾਹੀਆ ਮੋਤੀ ਚੁਗਦਾ, ਹਾਏ ਮੋਤੀ ਚੁਗਦਾ, ਨਾਲੇ ਪੁੱਛਦਾ, ਹਾਏ ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਨਾਲੇ ਮਾਹੀਆ ਮੋਤੀ ਚੁਗਦਾ, ਹਾਏ ਮੋਤੀ ਚੁਗਦਾ, ਨਾਲੇ ਪੁੱਛਦਾ, ਹਾਏ ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ, ਹਾਏ ਦਿਨ ਚੜ੍ਹਦੇ ਨੂੰ ਕੈਦ ਕਰਾਵਾਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਕੈਦ ਕਰਾਵਾਂ। ਕਿੱਥੋਂ ਦੇ ਨੇ ਸੰਮਣ ਆ ਗਏ, ਹਾਏ ਸੰਮਣ ਆ ਗਏ, ਕਿਹੜੇ ਸ਼ਹਿਰ ਦੀ, ਹਾਏ ਕਿਹੜੇ ਸ਼ਹਿਰ ਦੀ ਕੈਦ ਪਿਆ ਭੋਗੇ। ਕਿੱਥੋਂ ਦੇ ਨੇ ਸੰਮਣ ਆ ਗਏ, ਹਾਏ ਸੰਮਣ ਆ ਗਏ, ਕਿਹੜੇ ਸ਼ਹਿਰ ਦੀ, ਹਾਏ ਕਿਹੜੇ ਸ਼ਹਿਰ ਦੀ ਕੈਦ ਪਿਆ ਭੋਗੇ। ਜੰਮੂ ਦੇ ਨੇ ਸੰਮਣ ਆ ਗਏ, ਹਾਏ ਸੰਮਣ ਆ ਗਏ, ਲਾਹੌਰ ਸ਼ਹਿਰ ਦੀ, ਹਾਏ ਲਾਹੌਰ ਸ਼ਹਿਰ ਦੀ ਕੈਦ ਪਿਆ ਭੋਗੇ। ਜੰਮੂ ਦੇ ਨੇ ਸੰਮਣ ਆ ਗਏ, ਹਾਏ ਸੰਮਣ ਆ ਗਏ, ਲਾਹੌਰ ਸ਼ਹਿਰ ਦੀ, ਹਾਏ ਲਾਹੌਰ ਸ਼ਹਿਰ ਦੀ ਕੈਦ ਪਿਆ ਭੋਗੇ।
ਬੂਹੇ ਅੱਗੇ ਸੱਪ ਲੇਟਦਾ, ਹਾਏ ਸੱਪ ਲੇਟਦਾ, ਲੜ ਜਾਵੇ ਨੀ, ਹਾਏ ਲੜ ਜਾਵੇ ਨੀ ਨਾਨਾ ਨੇ ਤੈਨੂੰ। ਬੂਹੇ ਅੱਗੇ ਸੱਪ ਲੇਟਦਾ, ਹਾਏ ਸੱਪ ਲੇਟਦਾ, ਲੜ ਜਾਵੇ ਨੀ, ਹਾਏ ਲੜ ਜਾਵੇ ਨੀ ਨਾਨਾ ਨੇ ਤੈਨੂੰ। ਮੈਨੂੰ ਕਾਹਨੂੰ ਲੜੇ ਭਾਬੀਏ, ਹਾਏ ਲੜੇ ਭਾਬੀਏ, ਮੇਰੇ ਵੀਰ ਦੀ, ਹਾਏ ਮੇਰੇ ਵੀਰ ਦੀ ਭੈਣ ਨਾ ਕੋਈ। ਤੈਨੂੰ ਲੜ ਜਾਵੇ ਭਾਬੀਏ, ਹਾਏ ਲੜ ਜਾਵੇ ਭਾਬੀਏ, ਮੇਰੇ ਵੀਰ ਦੀ, ਹਾਏ ਮੇਰੇ ਵੀਰ ਦੀ ਭੈਣ ਨਾ ਕੋਈ। ਜੇਲ੍ਹ ਵਿੱਚੋਂ ਖਤ ਭੇਜਦਾ, ਹਾਏ ਖਤ ਭੇਜਦਾ, ਕਾਂਟੇ ਵੇਚ ਕੇ, ਹਾਏ ਕਾਂਟੇ ਵੇਚ ਕੇ ਛੁਡਾ ਲਾ ਮੈਨੂੰ। ਜੇਲ੍ਹ ਵਿੱਚੋਂ ਖਤ ਭੇਜਦਾ, ਹਾਏ ਖਤ ਭੇਜਦਾ, ਕਾਂਟੇ ਵੇਚ ਕੇ ਛੁਡਾ ਲਾ ਮੈਨੂੰ। ਮੈਂ ਤਾਂ ਛੁਡਾ ਲੂੰ ਪਾਪੀਆ, ਹਾਏ ਛੁਡਾ ਲੂੰ ਪਾਪੀਆ, ਅਜੇ ਸੱਟਾਂ ਤਾਂ ਨੀਂਦ ਨਾ ਆਵੇ। ਤੈਨੂੰ ਤਾਂ ਛੁਡਾ ਲੂੰ ਪਾਪੀਆ ਵੇ ਛੁਡਾ ਲੂੰ ਪਾਪੀਆ, ਲੱਗੀਆਂ ਸੱਟਾਂ ਤੋਂ, ਹਾਏ ਲੱਗੀਆਂ ਸੱਟਾਂ ਤੋਂ ਨੀਂਦ ਨਾ ਆਵੇ। ਅੱਗੋਂ ਮੇਰੇ ਹੱਥ ਜੋੜਦਾ, ਹਾਏ ਹੱਥ ਜੋੜਦਾ, ਮੈਨੂੰ ਮਾਫ, ਹਾਏ ਮੈਨੂੰ ਮਾਫ ਕਰੀਂ ਇੱਕ ਵਾਰੀ। ਅੱਗੋਂ ਮੇਰੇ ਹੱਥ ਜੋੜਦਾ, ਹਾਏ ਹੱਥ ਜੋੜਦਾ, ਮੈਨੂੰ ਮਾਫ, ਹਾਏ ਮੈਨੂੰ ਮਾਫ ਕਰੀਂ ਇੱਕ ਵਾਰੀ। ਨੀ ਆਪਾਂ ਦੋਵੇਂ ਘਰ ਵਸੀਏ, ਹਾਏ ਘਰ ਵਸੀਏ, ਤੇਰੇ ਨਾਂ ਤਾਂ ਲਾਵਾਂ ਜਿੰਦ ਸਾਰੀ। ਆਪਾਂ ਦੋਵੇਂ ਘਰ ਵਸੀਏ, ਹਾਏ ਘਰ ਵਸੀਏ, ਤੇਰੇ ਨਾਂ ਤਾਂ ਲਾ ਦਾਂ ਜਿੰਦ ਸਾਰੀ। ਬੂਹੇ ਅੱਗੇ ਸੱਪ ਲੇਟਦਾ, ਹਾਏ ਸੱਪ ਲੇਟਦਾ, ਲੜ ਜਾਵੇ ਨੀ, ਹਾਏ ਲੜ ਜਾਵੇ ਨੀ ਨਾਨਾ ਨੇ ਤੈਨੂੰ। ਬੂਹੇ ਅੱਗੇ ਸੱਪ ਲੇਟਦਾ, ਹਾਏ ਸੱਪ ਲੇਟਦਾ, ਲੜ ਜਾਵੇ ਨੀ ਨਾਨਾ ਨੇ ਤੈਨੂੰ।
ਆਪ ਸੱਸੀ ਪਲੰਘੇ ਲੇਟਦੀ, ਹਾਏ ਪਲੰਘੇ ਲੇਟਦੀ, ਸਾਨੂੰ ਮਾਰਦੀ, ਹਾਏ ਸਾਨੂੰ ਮਾਰਦੀ ਚੱਕੀ ਵੱਲ ਸੈਣ ਤਾਂ। ਆਪ ਸੱਸੀ ਪਲੰਘੇ ਲੇਟਦੀ, ਹਾਏ ਪਲੰਘੇ ਲੇਟਦੀ, ਸਾਨੂੰ ਮਾਰਦੀ, ਹਾਏ ਸਾਨੂੰ ਮਾਰਦੀ ਚੱਕੀ ਵੱਲ ਸੈਣ ਤਾਂ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਹੈ ਨੂੰਹ ਸੱਸ ਦਾ, ਅਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਲਾਇਕ ਸ਼ੇਅਰ ਤਾਂ ਤੁਸੀਂ ਤੁਹਾਡਾ ਬਣਦਾ ਹੀ ਹੈ ਨਾ, ਤੁਸੀਂ ਜ਼ਰੂਰ ਕਰਿਓ ਅਤੇ ਨਾਲੇ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਿਆ, ਠੀਕ ਲੱਗਿਆ ਹੈ ਜਾਂ ਨਹੀਂ ਲੱਗਿਆ, ਇਹ ਜ਼ਰੂਰ ਦੱਸਿਆ ਕਰੋ। ਅਤੇ ਅੱਗੇ ਤੋਂ ਫਿਰ ਆਪਾਂ ਕੱਲ੍ਹ ਨੂੰ ਫੇਰ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੁੰਦੇ ਹਾਂ, ਅਤੇ ਮੈਨੂੰ ਦਿਓ ਆਗਿਆ Binder Kaur ਨੂੰ। ਪਰ ਕਦੀ ਵੀ ਨੂੰਹਾਂ ਦੇ ਨਾਲ ਇਸ ਤਰ੍ਹਾਂ ਦਾ ਸੁਭਾਅ ਵਿਵਹਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਨੂੰਹਾਂ ਦੇ ਨਾਲ ਗਲਤ ਕਰਾਂਗੇ ਤਾਂ ਨੂੰਹਾਂ ਵੀ ਅੱਗੋਂ ਆਪਣੇ ਨਾਲ ਹੀ ਉਲਟ ਕਰਨੀਆਂ। ਹਰੇਕ ਬੀਬੀ ਨੇ ਸੱਸ ਬਣਨਾ ਹੈ, ਹਰੇਕ ਬੀਬੀ ਨੇ ਨੂੰਹ ਬਣਨਾ ਹੈ, ਹਰੇਕ ਬੀਬੀ ਨੇ ਧੀ ਬਣਨਾ ਹੈ। ਆਪਾਂ ਨੂੰ ਸਾਰੇ ਹਰ ਇੱਕ 'ਤੇ ਹੀ ਇਹ ਦਿਨ ਆਉਂਦੇ ਹਨ, ਪਰ ਇਹ ਚੀਜ਼ਾਂ ਆਪਾਂ ਨੂੰ ਜ਼ਰੂਰ ਸੋਚ ਲੈਣੀਆਂ ਚਾਹੀਦੀਆਂ ਹਨ ਵੀ ਜੇ ਅੱਜ ਆਪਾਂ ਕਰਦੇ ਹਾਂ ਤਾਂ ਅੱਗੇ ਆਪਣੇ ਨਾਲ ਵੀ ਤਾਂ ਐਂ ਹੀ ਹੋਣਾ ਹੈ। ਨੂੰਹਾਂ ਹੀ ਬੁਢੇਪੇ ਵੇਲੇ ਸੱਸਾਂ ਨੂੰ ਸੰਭਾਲਦੀਆਂ ਨੇ। ਕੋਈ ਜ਼ਰੂਰ ਨਹੀਂ ਵੀ ਸਾਰੀਆਂ ਨੂੰਹਾਂ ਮਾੜੀਆਂ ਹੁੰਦੀਆਂ ਨੇ, ਕਈ ਸਾਡੇ ਵਰਗੀਆਂ ਸੱਸਾਂ ਵੀ ਅੜਬ ਸੁਭਾਅ ਦੀਆਂ ਹੁੰਦੀਆਂ। ਜਦੋਂ ਨੂੰਹ ਆ ਜਾਂਦੀ ਨਾ, ਉਹ ਚੰਗੀਆਂ ਭਲੀਆਂ ਹੀ ਬਹਿ ਕੇ ਮੰਜੇ 'ਤੇ ਬੈੱਡ 'ਤੇ ਬਹਿ ਕੇ ਕਹਿ ਦਿੰਦੀਆਂ ਵੀ ਅਸੀਂ ਕੰਮ ਨਹੀਂ ਕਰਨਾ, ਹੁਣ ਨੂੰਹਾਂ ਹੀ ਕਰਨੀਆਂ। ਪਰ ਨਹੀਂ, ਆਪਣੀ ਜ਼ਿੰਮੇਵਾਰੀ ਹੈ, ਨੂੰਹ ਨੂੰ ਚੌਂਕਾ ਸੌਂਪੋ ਅਤੇ ਉਤਲਾ ਕੰਮ ਆਪ ਕਰੋ ਅਤੇ ਫਿਰ ਉਹਨੂੰ ਬਹਿ ਕੇ ਸਿਖਾਓ ਵੀ ਪੁੱਤਰ ਇਸ ਤਰ੍ਹਾਂ ਆਹ ਕੰਮ ਕਰਨਾ ਚਾਹੀਦਾ ਹੈ। ਅਤੇ ਜੇ ਕੋਈ ਠੀਕ ਹੈ ਮੈਥੋਂ ਗਲਤ ਬੋਲਿਆ ਗਿਆ ਆ ਤਾਂ ਮੈਨੂੰ ਮਾਫ ਕਰਨਾ, ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।